ਐਨਕ ਤੋਂ ਬਿਨਾਂ ਕੁਝ ਨਹੀਂ ਦੇ।
ਨਹੀਂ, ਪੰਦਰਾਂ ਸਤਾਰਾਂ ਦਿਨਾਂ 'ਚ ਹੀ ਰਿਜ਼ਲਟ ਆ ਗਿਆ?
ਹਾਂਜੀ ਹਾਂ, ਉਹਨਾਂ ਨੂੰ ਪਹਿਲਾਂ ਦਸ ਕੁ ਦਿਨਾਂ ਦੀ ਮੈਡੀਸਨ ਪੰਦਰਾਂ ਦੀ ਦਿੱਤੀ ਸੀ, ਉਸ ਤੋਂ ਬਾਅਦ ਦੁਬਾਰਾ ਮਹੀਨੇ ਦੀ ਲੈ ਗਏ। ਹੁਣ ਅੱਜ ਉਹਨਾਂ ਦੀ ਨਜ਼ਰ ਛੇ ਬਾਈ ਨੌਂ ਆ।
ਉਹ ਕਿੰਨੀ ਹੁੰਦੀ ਹੈ?
ਬਿਨਾਂ ਐਨਕ ਤੋਂ ਨੱਬੇ ਪਰਸੈਂਟ ਦੇ ਕਰੀਬ ਹੁੰਦੀ ਹੈ ਜੀ।
ਅੱਛਾ, ਤੇ ਜਿਹੜਾ ਪੰਥ ਠਾਕੁਰ ਜਿਹੜਾ ਬੱਚਾ ਹੈਗਾ ਸੀ?
ਹਾਂ, ਉਹ ਬੱਚੇ ਦੇ ਅੱਗੇ ਮੈਂ ਤੁਹਾਨੂੰ ਪਹਿਲਾਂ ਵੀ ਸ਼ਾਇਦ ਦੱਸਿਆ, ਉਹਨਾਂ ਦੇ ਫਾਦਰ ਸਾਹਿਬ ਤੇ ਉਹ ਦੋਨੋਂ ਅ, ਜਾ ਰਹੇ ਸੀ ਸਕੂ ਮੋਟਰਸਾਈਕਲ ਤੇ, ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਦੀ ਤਾਂ ਮੌਕੇ ਤੇ ਡੈਥ ਹੋ ਗਈ। ਇਹ ਐਕਸੀਡੈਂਟ ਦਾ ਬੁੜਕ ਕੇ ਥੱਲੇ ਡਿੱਗਿਆ। ਇਹਦੇ ਉਸ ਤੋਂ ਬਾਅਦ ਨਿਗਾਹ ਘਟ ਗਈ। ਨਿਗਾਹ ਘਟਣ ਦੇ ਨਾਲ ਸਾ- ਇਹਦੇ ਤਿੰਨ ਨੰਬਰ ਲੱਗ ਗਈ ਐਨਕ। ਠੀਕ ਹੈ ਜੀ। ਤਿੰਨ ਨੰਬਰ ਐਨਕ ਲੱਗਣ ਦੇ ਬਾਅਦ ਹੌਲੀ ਹੌਲੀ ਕਰਕੇ ਹੋਰ ਘਟ ਗਈ, ਉਹ ਨੰਬਰ ਸਾਢੇ ਚਾਰ ਹੋ ਗਿਆ। ਅੱਜ ਜਦੋਂ ਸਾਡੇ ਕੋਲ ਆਇਆ ਸੀ, ਇੱਕ ਮੰਥ ਪਹਿਲਾਂ ਆਇਆ ਸੀ ਉਹ, ਉਦੋਂ ਉਹਨਾਂ ਦੇ ਸਾਢੇ ਚਾਰ ਨੰਬਰ ਸੀ। ਉਹ ਸਾਢੇ ਚਾਰ ਨੰਬਰ ਚੋਂ ਪੰਜਾਹ ਪਰਸੈਂਟ ਦੇ ਦਿੱਤਾ ਸੀ। ਅੱਜ ਉਹਨਾਂ ਦੇ ਐਨਕ ਚੋਂ ਛੇ ਬਾਈ ਛੇ ਔਰ ਐਨਕ ਤੋਂ ਬਿਨਾਂ ਜੋ ਬਿਲਕੁਲ ਕੁਝ ਨਹੀਂ ਦੇਖਦਾ, ਉਹ ਛੇ ਬਾਈ ਅਠਾਰਾਂ, ਯਾਨੀ ਪੰਜਾਹ ਪਰਸੈਂਟ ਉਹ ਦਿਸਣ ਲੱਗਿਆ।